ਆਪਾਂ ਅੱਜ ਚੱਲਾਂਗੇ ਅੰਬਾਲਾ ਕੈਂਟ ਜੰਕਸ਼ਨ ਤੋਂ। ਗਾਇਜ਼, ਆਪਾਂ ਸਰਸਾਵਾ ਜਿਹੜਾ ਕ੍ਰਾਸ ਕਰ ਚੁੱਕੇ ਹਾਂ, ਕਹਿ ਚੱਲੇ ਆ railway station Saharanpur junction. Ambala Cantt junction ਦਾ ਜਿਹੜਾ ਸਟੇਸ਼ਨ ਕੋਡ ਆ, ਉਹ ਹੈ ਯੂ ਐਮ ਬੀ ਤੇ ਇਹ ਅਠਾਰਾਂ ਸੌ ਅਠਾਹਠ ਵਿੱਚ ਇਸ ਸਟੇਸ਼ਨ ਦੀ ਜਿਹੜੀ ਉਹ ਸਥਾਪਨਾ ਹੋਈ ਸੀ ਜੀ। ਤੇ ਸਫ਼ਰ ਕਰਾਂਗੇ ਜਨ ਸ਼ਤਾਬਦੀ ਐਕਸਪ੍ਰੈਸ ਬਾਰਾਂ ਜ਼ੀਰੋ ਚੁਰੰਜਾ, ਜੋ ਕਿ ਅੰਮ੍ਰਿਤਸਰ ਤੋਂ ਚੱਲ ਕੇ ਹਰਿਦੁਆਰ ਪਹੁੰਚਦੀ ਆ। ਆਪਾਂ ਇਸ ਵੇਲੇ ਅੰਬਾਲਾ ਦੇ ਰੇਲਵੇ ਸਟੇਸ਼ਨ ਤੇ ਖੜੇ ਆ। ਇਹ ਹੈ ਆਪਣੀ ਟ੍ਰੇਨ, ਇਹਦੇ ਵਿੱਚ ਆਪਾਂ ਜਿਹੜਾ ਉਹ ਸਫ਼ਰ ਕਰਾਂਗੇ। ਚੱਲਦੇ ਆ ਵਿੱਚ ਇਸ ਟ੍ਰੇਨ ਦੇ ਅੰਬਾਲਾ ਕੈਂਟ ਤੋਂ। ਫਾਈਨਲੀ ਆਪਣੀ ਟ੍ਰੇਨ ਜਿਹੜੀ ਆ ਅੰਬਾਲਾ ਕੈਂਟ ਜੰਕਸ਼ਨ ਤੋਂ ਚੱਲ ਪਈ ਆ ਜੀ, ਬਾਰਾਂ ਜ਼ੀਰੋ ਚੁਰੰਜਾ। ਇਹ ਹੈ ਚੇਅਰ ਕਾਰ ਆਪਣੇ, ਤੁਸੀਂ ਦੇਖ ਹੀ ਰਹੇ ਹੋ। ਅੱਛਾ, ਪੱਖੇ ਵਗੈਰਾ ਲੱਗੇ ਹੋਏ ਆ। ਆਰਡੀਨਰੀ ਚੇਅਰ ਕਾਰ ਆ ਜੀ ਇਹ। Bye bye Ambala Cantt junction railway station. ਸੋ ਆਪਾਂ ਬਾਰਾਂ ਜ਼ੀਰੋ ਚੁਰੰਜਾ ਜਨ ਸ਼ਤਾਬਦੀ ਐਕਸਪ੍ਰੈਸ ਦੀ ਗੱਲ ਕਰੀ ਤਾਂ ਇਹ ਸ਼ੁਰੂ ਹੋਈ ਸੀ ਜੀ ਸਤਾਈ ਸਤੰਬਰ ਦੋ ਹਜ਼ਾਰ ਛੇ। ਉੱਤਰੀ ਰੇਲਵੇ ਵੱਲੋਂ ਇਹ ਜਿਹੜੀ ਟ੍ਰੇਨ ਆ ਚਲਾਈ ਗਈ ਸੀ। ਤੇਜ਼, ਆਧੁਨਿਕ ਅਤੇ ਕਿਫਾਇਤੀ ਦਿਨ ਦੀ ਯਾਤਰਾ ਵਾਲੀ ਟ੍ਰੇਨ ਹੈ ਜੀ ਇਹ ਤੇ ਜਨ ਸ਼ਤਾਬਦੀ ਐਕਸਪ੍ਰੈਸ ਸੀਰੀਜ਼ ਦਾ ਹਿੱਸਾ। ਰੂਟ ਹੈ ਅੰਮ੍ਰਿਤਸਰ ਤੋਂ ਹਰਿਦੁਆਰ ਤੱਕ ਦਾ ਜੀ। ਹੁਣ ਜਾਏਗੀ ਵਾਇਆ ਜਗਾਧਰੀ ਔਰ ਸਹਾਰਨਪੁਰ, ਇਸ ਰੂਟ ਤੇ ਹੁੰਦੀ ਹੋਈ, ਰੁੜਕੀ ਹੁੰਦੇ ਹੋਏ ਇਹ ਪਹੁੰਚੇਗੀ ਹਰਿਦੁਆਰ ਇੱਕ ਵੱਜ ਕੇ ਪੰਜਾਹ ਮਿੰਟ ਤੇ। ਸੋ ਗਾਇਜ਼, ਇਹਦਾ ਹੁਣ ਨੈਕਸਟ ਰੇਲਵੇ ਸਟੇਸ਼ਨ ਜਮਨਾ ਨਗਰ ਜਗਾਧਰੀ। ਤੇ ਇਹ ਹੈ ਇਸ ਤਰ੍ਹਾਂ ਦਾ ਵਿਊ, ਅੱਛੀ ਸਪੀਡ ਹੈ ਜੀ। ਸੋ ਗਾਇਜ਼, ਇਹ ਦੁਖੇੜੀ ਰੇਲਵੇ ਸਟੇਸ਼ਨ ਤੇ ਅੱਗੇ ਸਿਗਨਲ ਨਾ ਹੋਣ ਦੀ ਵਜ੍ਹਾ ਕਰਕੇ ਰੁਕ ਗਈ ਸੀ, ਇਹ ਹੁਣ ਚੱਲ ਪਈ ਆ। ਇਹ ਆਪਾਂ ਦੁਖੇੜੀ ਰੇਲਵੇ ਸਟੇਸ਼ਨ ਸਕਿਪ ਕਰ ਰਹੇ ਹਾਂ। ਮੌਸਮ ਦੇਖੋ ਕਿੰਨਾ ਅੱਛਾ ਲੱਗ ਰਿਹਾ ਬਾਦਲ ਦੇਖੋ, ਕੀ ਬਾਤ ਆ, ਵਾਓ, क्या अच्छा लग रहा है ਵਰਕਸ਼ਾਪ ਨੂੰ ਸਕਿਪ ਕਰ ਰਹੇ ਹਾਂ ਮਕੈਨਿਕ। ਇਹ ਹੈ ਜਗਾਧਰੀ ਵਰਕਸ਼ਾਪ। ਸੋ ਗਾਇਸ, ਦੋ ਸੌ ਤਿਰਾਨਵੇਂ ਕਿਲੋਮੀਟਰ ਸਫ਼ਰ ਕਰਕੇ ਅੰਮ੍ਰਿਤਸਰ ਤੋਂ ਜਮਨਾ ਨਗਰ ਜਗਾਧਰੀ ਆਪਣੇ ਰਾਈਟ ਟਾਈਮ ਤੇ ਪਹੁੰਚੀ ਹੈ ਜੀ। सो गाइस, ये है प्लेटफॉर्म नंबर दो पर आ गई है हमारी गाड़ी। इसका अगर स्टेशन कोड की बात कर करिए ਤਾਂ ਵਾਈ ਏ ਯੂ ਡੀ इसका ਜਿਹੜਾ ਜਮਨਾ ਨਗਰ ਜਗਾਧਰੀ ਦਾ ਸਟੇਸ਼ਨ ਕੋਡ ਆ। ਦੋ ਨੰਬਰ ਪਲੇਟਫਾਰਮ ਤੇ ਆਈ ਹੈ। ਇੱਕ ਨੰਬਰ ਪਲੇਟਫਾਰਮ ਵੱਲ ਮੈਂ ਕੈਮਰੇ ਨਾਲ ਸ਼ੂਟ ਕਰ ਰਿਹਾ ਜੀ। ਸਾਹਮਣੇ ਜਮਨਾ ਨਗਰ ਜਗਾਧਰੀ ਰੇਲਵੇ ਸਟੇਸ਼ਨ ਪਧਾਰਨੇ ਪਰ ਧੰਨਵਾਦ, thanks for your visit ਲਿਖਿਆ ਹੋਇਆ। ਸੋ ਇਹ ਹੈ ਦੋ ਨੰਬਰ ਪਲੇਟਫਾਰਮ। ਬਾਰਾਂ ਜ਼ੀਰੋ ਚੁਰੰਜਾ ਆਪਣੀ ਪਲੇਟਫਾਰਮ ਨੰਬਰ ਦੋ ਜਗਾਧਰੀ ਜਮਨਾ ਨਗਰ ਪਹੁੰਚ ਚੁੱਕੀ ਹੈ ਜੀ। ਆਪਾਂ ਇਸ ਵਿੱਚ ਚੇਅਰ ਕਾਰ 'ਚ ਜਿਹੜਾ ਸਫ਼ਰ ਕਰ ਰਹੇ ਹਾਂ, ਮਿਲਦੇ ਹਾਂ ਆ ਕੇ। ਇਹ ਹੈ ਇਸ ਆਪਣਾ ਕੋਚ ਚੇਅਰ ਕਾਰ ਵਾਲਾ। ਇਸ ਤਰ੍ਹਾਂ ਆਪਣੀ ਟ੍ਰੇਨ ਜਿਹੜੀ ਖੁੱਲੀ ਹੈ ਜਨ ਸ਼ਤਾਬਦੀ ਬਾਰਾਂ ਜ਼ੀਰੋ ਚੁਰੰਜਾ। ਸੋ ਗਾਇਜ਼, ਹਮਾਰੀ ਜਿਹੜੀ ਟ੍ਰੇਨ ਆ ਜਮਨਾ ਨਗਰ ਜਗਾਧਰੀ ਤੋਂ ਚੱਲ ਪਈ ਹੈ ਜੀ, ਆਪਣੇ ਰਾਈਟ ਟਾਈਮ ਇਨ ਟਾਈਮ ਆ ਗਈ ਸੀ। ਇਹ ਇਹ ਹੈ ਇੱਕ ਨੰਬਰ ਪਲੇਟਫਾਰਮ ਤੇ ਸਟੇਸ਼ਨ ਵੀ ਇੱਧਰ ਹੀ ਹੈ। ਇਹ ਸਾਹਮਣੇ ਹੈ ਸਟੇਸ਼ਨ, एंट्रेंस और एग्जिट यहीं से होता है। ऊपर नेशनल फ्लैग का जो खाली पड़ा। ਇਹ ਹੈ ਪੁਰਾਣੇ ਦੌਰ ਦਾ ਸਟੇਸ਼ਨ, ਅੰਗਰੇਜ਼ਾਂ ਦੇ ਟਾਈਮ ਦਾ। ਆਹ ਦੇਖ ਰਹੇ ਹੋ ਗੋਲ ਡਾਟਾਂ ਵਾਲਾ। ਇਹ ਬਹੁਤ ਅੱਛਾ ਸਟੇਸ਼ਨ ਜਿਹੜਾ ਹੈ ਰੇਲਵੇ ਸਟੇਸ਼ਨ ਬਣਿਆ ਹੋਇਆ। ਇਹ ਹੈ ਹਰਿਆਣਾ ਦੇ ਵਿੱਚ। ਆਪਾਂ ਅੱਗੇ ਜਮਨਾ ਆਏਗੀ, ਉਸ ਤੋਂ ਬਾਅਦ ਆਪਾਂ ਯੂਪੀ ਦੇ ਵਿੱਚ ਐਂਟਰ ਕਰਾਂਗੇ ਜੀ। ਹਾਂਜੀ, ਆਪਾਂ ਕ੍ਰਾਸ ਕਰ ਚੱਲੇ ਹਾਂ ਜਮਨਾ ਨਗਰ ਜਗਾਧਰੀ। ਇਹ ਹੈ ਬਾਏ ਬਾਏ ਜਗਾਧਰੀ ਜਮਨਾ ਨਗਰ। ये भाई जमुना नदी आप देख सकते हो। जमुना के बाद जहाँ से ਯੂਪੀ ਜੋ ਸ਼ੁਰੂ ਹੋ ਜਾਂਦਾ ਜੀ। ਆਪਾਂ ਐਂਟਰੀ ਕਰ ਗਏ ਹਾਂ ਯੂਪੀ ਦੇ ਵਿੱਚ। ਮਿਲਦੇ ਹਾਂ ਤੁਹਾਨੂੰ ਸਹਾਰਨਪੁਰ ਰੇਲਵੇ ਸਟੇਸ਼ਨ ਤੇ। ਤੁਹਾਨੂੰ ਗੰਨੇ ਦੀਆਂ ਜਿਹੜੀਆਂ ਫੈਕਟਰੀਆਂ ਬਹੁਤ ਨਜ਼ਰ ਆਉਣਗੀਆਂ।
ਇਹ ਥਰਮਲ ਹੈ ਜਮਨਾ ਨਗਰ, ਸੌਰੀ, ਯੂਪੀ ਦੇ ਵਿੱਚ ਯਮੁਨਾ ਨਗਰ ਟੱਪ ਕੇ। ਇਹ ਤਾਂ ਆਪਾਂ ਜਿਹੜੀ ਆ ਸ਼ੈਂਕ ਵਗੈਰਾ ਬਹੁਤ ਗੰਦੇ ਆ। ਜੇ ਤੁਹਾਨੂੰ ਮੈਂ ਕਮੋਡ ਦਿਖਾਵਾਂ, ਫਲੱਸ਼ ਦਿਖਾਵਾਂ, ਤੁਸੀਂ ਬਿਲਕੁਲ ਕਹੋਗੇ ਅੱਛਾ ਐਸਾ ਕੰਮ ਆ। ਇਹ ਬਾਥਰੂਮ ਨੇ ਜੀ, ਟਾਇਲਟ ਵਗੈਰਾ ਸਾਰੇ ਗੰਦੇ ਪਏ ਆ ਬਹੁਤ ਜ਼ਿਆਦਾ। ਬਾਹਰ ਵੀ ਗੰਦਗੀ ਪਈ ਆ। ਬਾਰਾਂ ਜ਼ੀਰੋ ਚੁਰੰਜਾ ਇਹ ਟ੍ਰੇਨ ਨੰਬਰ ਆ। ਤੇ ਅੱਗੇ ਵੀ ਚੇਅਰ ਕਾਰ ਤੁਸੀਂ ਦੇਖ ਰਹੇ ਹੋ। ਇਹ ਪਿਆ ਇਹਨਾਂ ਦਾ ਪਾਣੀ ਪੂਣੀ ਠੰਡਾ ਠੰਡਾ ਸਾਰਾ ਪਿਆ ਜੀ, ਪੈਂਟਰੀ ਦਾ ਸਾਰਾ ਸਮਾਨ। ਵਾਹ ਜੀ ਵਾਹ, ਕਿਆ ਸਪੀਡ ਹੈ, ਇੱਕ ਸੌ ਵੀਹ ਦੀ ਸਪੀਡ ਤੇ ਜਾ ਰਹੀ ਆ। ਇਹ ਜਿਹੜੀ ਜਮਨਾ ਇੱਥੇ ਆ ਕੇ ਲੰਘਦੀ ਹੈ ਜੀ, ਜਮਨਾ ਨਗਰ ਦੇ ਨਾਲ ਤਾਂ ਲੰਘਦੀ ਲੰਘਦੀ, ਇੱਧਰੋਂ ਵੀ ਲੰਘਦੀ ਹੈ ਜਮਨਾ ਨਾਲ। ਇਹ ਕੋਈ ਨਵਾਂ ਪੁਲ ਬਣ ਰਿਹਾ, ਫਲਾਈਓਵਰ ਪੁਲ। ਆਪਾਂ ਪਹੁੰਚਣ ਵਾਲੇ ਹਾਂ ਜਮਨਾ ਸਹਾਰਨਪੁਰ ਜੀ। ਗਾਇਜ਼, ਆਪਾਂ ਸਰਸਾਵਾ ਜਿਹੜਾ ਕ੍ਰਾਸ ਕਰ ਚੁੱਕੇ ਹਾਂ। ਉਸ ਤੋਂ ਬਾਅਦ ਆਏਗਾ ਪਿਲਖਣੀ, ਆਪਾਂ ਸਕਿਪ ਕਰਾਂਗੇ, then ਆਏਗਾ ਸਹਾਰਨਪੁਰ। सो गाइस, हम लोग सहारनपुर के बाहर जाड़ के आ गए हैं। सहारनपुर के स्टेशन कोड की बात करेंगे, एस आर ई इसका स्टेशन कोड है। हमारी बारह जीरो ਚੁਰੰਜਾ अमृतसर से चलकर यहाँ सहारनपुर तीन सौ तीस किलोमीटर पूरा करने के बाद हमारी ट्रेन जो है सहारनपुर पहुंचने वाली है, पहुंच गई है, बस प्लेटफॉर्म आने वाला। तो गाइस, हमारा Saharanpur junction railway station platform number चार पर बारह जीरो ਚੁਰੰਜਾ जन शताब्दी एक्सप्रेस पहुंच चुकी है। ये है ऐसा platform Saharanpur junction railway station का, ये देखो। सो गाइस, इसका आ, मैंने बता ही दिया, स्टेशन कोड है S R E Saharanpur junction का। और हमारी तीन सौ तीस किलोमीटर अमृतसर से चल के जहाँ पहुँच गई है ट्रेन। ये है प्लेटफॉर्म नंबर चार। ये है पुराना अंग्रेज़ों के टाइम का जो रेलवे स्टेशन बना हुआ है। ये है ऐसा रेलवे स्टेशन कुछ देखने को आप देख सकते हैं सहारनपुर रेलवे स्टेशन। ਤੇ ਆਪਣੀ ਅੰਮ੍ਰਿਤਸਰ-ਹਰਿਦੁਆਰ ਜਨ ਸ਼ਤਾਬਦੀ ਜਿਹੜੀ ਟ੍ਰੇਨ ਇਹ ਖੜੀ ਆ, ਇਹਦੇ ਵਿੱਚ ਆਪਾਂ ਜਿਹੜਾ ਸਫ਼ਰ ਉਹ ਕਰ ਰਹੇ ਹਾਂ ਜੀ। ਕਾਫੀ ਵੱਡਾ ਰੇਲਵੇ ਸਟੇਸ਼ਨ ਹੈ ਇਹ।
तो गाइस, हमारी ट्रेन ਜਿਹੜੀ ਸਹਾਰਨਪੁਰ ਰੇਲਵੇ ਸਟੇਸ਼ਨ ਤੋਂ ਚੱਲ ਪਈ ਹੈ ਬਾਰਾਂ ਜ਼ੀਰੋ ਚੁਰੰਜਾ। ਇਹ ਹੈ ਬ੍ਰਿਟਿਸ਼ ਟਾਈਮ ਦਾ ਜਿਹੜਾ ਰੇਲਵੇ ਸਟੇਸ਼ਨ ਬਣਿਆ ਹੋਇਆ ਜੀ। ਇਹ bye bye Saharanpur junction railway station. ਆ ਦੇਖੋ, ਸਾਰੀਆਂ ਜਿਹੜੀਆਂ ਅੰਗਰੇਜ਼ਾਂ ਦੇ ਦੌਰ ਦੀਆਂ ਜਿਹੜੀਆਂ ਇਹ ਬਣੀਆਂ ਹੋਈਆਂ ਜੀ। ਆ ਦੇਖੋ, ਸਟੇਸ਼ਨ ਸਾਰਾ ਅੰਗਰੇਜ਼ਾਂ ਦੇ ਦੌਰ ਦਾ ਜਿਹੜਾ ਬਣਿਆ ਹੋਇਆ। ਬਹੁਤ ਸੋਹਣਾ ਰੇਲਵੇ ਸਟੇਸ਼ਨ ਆ, ਆਵਾਜਾਈ ਪੂਰੀ ਰਹਿੰਦੀ ਹੈ ਇੱਥੇ। ਚਲੋ, ਬਾਏ ਬਾਏ ਰੇਲਵੇ ਸਟੇਸ਼ਨ ਸਹਾਰਨਪੁਰ। ਇਸ ਰੇਲਵੇ ਸਟੇਸ਼ਨ ਇੱਕ ਸੌ ਪਚਵੰਜਾ ਸਾਲ ਤੋਂ ਵੀ ਵੱਧ ਪੁਰਾਣਾ ਰੇਲਵੇ ਸਟੇਸ਼ਨ ਆ। ਦੇਖੋ, ਅੰਗਰੇਜ਼ਾਂ ਦੇ ਦੌਰ ਦਾ ਸਟੇਸ਼ਨ ਕਿੰਨਾ ਸੋਹਣਾ ਇਹ ਬਣਿਆ ਹੋਇਆ ਸਹਾਰਨਪੁਰ ਰੇਲਵੇ ਸਟੇਸ਼ਨ। ਕਾਫੀ ਲੰਬਾ ਚੌੜਾ ਇਹ ਜਿਹੜਾ ਰੇਲਵੇ ਸਟੇਸ਼ਨ ਤੁਸੀਂ ਦੇਖ ਰਹੇ ਹੋ। ਲਓ ਜੀ, ਬਾਏ ਬਾਏ ਆਪਾਂ ਕਹਿ ਚੱਲੇ ਆ ਰੇਲਵੇ ਸਟੇਸ਼ਨ ਸਹਾਰਨਪੁਰ ਜੰਕਸ਼ਨ। ਕੇ ਦਰਖਤ ਬਹੁਤ ਹੈ ਇਧਰ, ਗੰਨਾ ਵੀ ਕਾਫੀ ਹੈ ਯੂਪੀ ਕੇ ਅੰਦਰ। ਕਿਆ ਸਪੀਡ ਆ ਜੀ ਚੱਲੀ ਹੈ ਜੀ, ਜਾ ਰਹੀ ਹੈ ਟ੍ਰੇਨ ਆਪਣੀ। ਅਗਲਾ ਰੇਲਵੇ ਸਟੇਸ਼ਨ ਆਪਾਂ ਸਕਿਪ ਕਰ ਰਹੇ ਹਾਂ। ਬਈ ਕਿਆ ਸਪੀਡ ਆ, ਇੱਕ ਸੌ ਤੀਹ ਤੇ ਚੱਲਦੀ ਆ ਆਪਣੀ ਜਨ ਸ਼ਤਾਬਦੀ। Amritsar-Haridwar ਆने वाली ये है हमारी ਜਨ ਸ਼ਤਾਬਦੀ ਐਕਸਪ੍ਰੈਸ। ਖੜ ਗਈ ਹੈ ਕਿਤੇ ਇਹ ਰੁੜਕੀ ਤੋਂ ਪਹਿਲਾਂ ਹੀ। ਬੱਚੇ ਹੱਥ ਮਾਰ ਰਹੇ, ਬਾਏ ਬਾਏ ਕਰ ਰਹੇ ਸੀ। ਲਓ ਜੀ, ਆਪਣੀ ਚੱਲ ਪਈ ਹੈ ਟ੍ਰੇਨ ਦੁਬਾਰਾ ਤੋਂ ਜਿੱਥੇ ਖੜ ਗਈ ਸੀ। ਆਪਾਂ ਰੁੜਕੀ ਤੋਂ ਪਹਿਲਾਂ ਹੀ ਇਹ ਅਜੇ ਜਿਹੜਾ ਜਾ ਰਹੇ ਹਾਂ, ਆਪਣਾ ਜਿਹੜਾ ਡੈਸਟੀਨੇਸ਼ਨ ਹੋਏਗਾ ਰੁੜਕੀ ਜੰਕਸ਼ਨ ਤੱਕ ਆਪਾਂ ਇਸ ਵਿੱਚ ਕਵਰ ਕਰਾਂਗੇ। ਇਹ ਹੈ ਰੁੜਕੀ ਕੇ ਪਾਸ ਆਪਾਂ ਪਹੁੰਚ ਗਏ ਜੀ। ਸੋ ਗਾਇਜ਼, ਆਪਾਂ ਰੁੜਕੀ ਰੇਲਵੇ ਸਟੇਸ਼ਨ ਤੇ ਪਹੁੰਚ ਗਏ। ਹਮਾਰਾ ਜਿਹੜਾ ਡੈਸਟੀਨੇਸ਼ਨ ਸੀ ਉਹ ਰੁੜਕੀ ਸੀ। ਇਹ ਹੈ ਆਪਣੇ ਦੂਜੇ ਪਲੇਟਫਾਰਮ ਤੇ ਆਈਏ, ਆਪਾਂ ਚੱਲਦੇ ਹਾਂ ਉਧਰ।
ਸੋ ਆਪਾਂ ਰੁੜਕੀ ਪਹੁੰਚ ਗਏ ਹਾਂ। ਇਹ ਹੈ ਪਲੇਟਫਾਰਮ ਨੰਬਰ ਇੱਕ ਰੁੜਕੀ। ਸੋ ਗਾਇਜ਼, ਆਪਾਂ ਟ੍ਰੇਨ ਤੇ ਆਏ ਸੀ ਅੰਬਾਲਾ ਤੋਂ, ਸੋ ਇਹ ਅੰਮ੍ਰਿਤਸਰ ਤੋਂ ਚੱਲ ਕੇ ਤਿੰਨ ਸੌ ਚੌਂਹਠ ਕਿਲੋਮੀਟਰ ਪੂਰਾ ਕਰਕੇ ਇਹ ਰੁੜਕੀ ਆਪਣੇ ਇਨ ਟਾਈਮ ਪਹੁੰਚੀ ਆ। ਤੇ ਹਰੇ ਰੁੜਕੀ ਰੇਲਵੇ ਸਟੇਸ਼ਨ ਤੇ ਕੰਮ ਵਗੈਰਾ ਚੱਲ ਰਿਹਾ ਹੈ। ਤੇ ਇਹ ਜਿਹੜੀ ਟ੍ਰੇਨ ਆ, ਦਿਨ 'ਚ ਛੇ ਦਿਨ ਚੱਲਦੀ ਹੈ। ਵੀਰਵਾਰ ਇਹ ਟ੍ਰੇਨ ਜਿਹੜੀ ਨਹੀਂ ਚੱਲਦੀ ਅੰਮ੍ਰਿਤਸਰ ਤੋਂ ਹਰਿਦੁਆਰ। ਸੋ ਗਾਇਜ਼, ਇਹ ਸੀ ਇੱਕ ਨੰਬਰ ਪਲੇਟਫਾਰਮ ਰੁੜਕੀ ਦਾ ਜਿਹੜਾ ਸਟੇਸ਼ਨ ਕੋਡ ਉਹ ਆਰ ਕੇ ਹੈ। ਤੇ ਇੱਥੇ ਪੰਜ ਪਲੇਟਫਾਰਮ ਨੇ, ਅੱਠ ਟਰੈਕ ਨੇ ਤੇ ਇਹ ਹੈ ਰੁੜਕੀ ਦਾ ਰੇਲਵੇ ਸਟੇਸ਼ਨ ਰੁੜਕੀ। ਤੇ ਚੱਲਦੇ ਹਾਂ ਆਪਾਂ। ਸੋ ਕਿਹੋ ਜਿਹਾ ਲੱਗਾ ਤੁਹਾਨੂੰ ਸਫ਼ਰ, ਪਲੀਜ਼ ਕਮੈਂਟ ਕਰਕੇ ਦੱਸਣਾ। ਰੁੜਕੀ ਬਾਰੇ ਕੋਈ ਹੋਰ ਜਾਣਕਾਰੀ ਹੋਵੇ ਤਾਂ ਇਹਦੇ ਬਾਰੇ ਵੀ ਮੈਨੂੰ ਕਮੈਂਟ ਜ਼ਰੂਰ ਕਰਨਾ ਜੀ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।